निकलो बाहर मकानों से।
जंग लड़ो बेईमानों से।
ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। ਮੁਰਦਾਬਾਦ।
ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। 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 ਰਜਿਰਵੇਂਸਨ ਚੋਂਰ ਫੜੋ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਰਜਿਰਵੇਂਸਨ ਚੋਂਰ ਫੜੋ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਾਅਲੀ ਜਾਤੀ ਸਰਟੀਫਿਕੇਟ ਰੱਦ ਕਰੋ। ਰੱਦ ਕਰੋ, ਰੱਦ ਕਰੋ। ਜਾਅਲੀ ਸਰਟੀਫਿਕੇਟ ਰੱਦ ਕਰੋ। ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਅਸੀਂ ਸੱਤ ਫੇਸ ਬੱਤੀਆਂ ਤੇ ਜੋ ਰਜਿਰਵੇਂਸਨ ਚੋਰ ਫੜੋ ਮੋਰਚਾ ਇੱਥੇ ਲਾਇਆ ਹੋਇਆ ਹੈ, ਇਹ ਮੋਰਚਾ ਪਹਿਲਾਂ 20 ਅਪ੍ਰੈਲ ਤੋਂ, 20 ਅਪ੍ਰੈਲ 2023 ਤੋਂ ਫੇਸ 1 ਡਾਇਰੈਕਟਰ ਸਮਾਜ ਭਲਾਈ ਦਫ਼ਤਰ ਦੇ ਮੂਹਰੇ ਲਾਇਆ ਹੋਇਆ ਸੀ ਔਰ ਉਸੇ ਦੀ ਲਗਾਤਾਰਤਾ 'ਚ ਇਹ ਮੋਰਚਾ ਸਾਨੂੰ ਲਾਉਣ ਦੀ ਤਾਂ ਲੋੜ ਪਈ ਕਿਉਂਕਿ ਉੱਥੇ ਜਿਹੜੇ ਸਾਡੇ ਐਸਸੀ ਮੰਤਰੀ ਸਾਨੂੰ ਆ ਕੇ ਝੂਠੇ ਲਾਰੇ ਲਾ ਕੇ ਗਏ, ਉਹ ਪੰਜਾਬ ਸਰਕਾਰ ਤੋਂ ਸਾਡੀਆਂ ਸਮੱਸਿਆਵਾਂ, ਭਲਾ ਉਹ ਜਾਅਲੀ ਸਰਟੀਫਿਕੇਟਾਂ ਦੀਆਂ ਹੋਣ, ਭਲਾ ਉਹ ਜਿਹੜਾ ਹੈ ਸਾਨੂੰ ਜੋ ਸਰਕਾਰ ਦੁਆਰਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਸੰਵਿਧਾਨ ਅਨੁਸਾਰ ਜੋ ਸਾਨੂੰ ਸਹੂਲਤਾਂ ਮਿਲਦੀਆਂ, ਉਹ ਦਿਵਾਉਣ ਦੇ ਵਿੱਚ ਮੁੱਖ ਮੰਤਰੀ ਤੋਂ ਮਨਾਉਣ ਵਿੱਚ ਅਸਮਰੱਥ ਰਹੇ ਆ। ਇਸ ਕਰਕੇ ਅਸੀਂ ਇਹ ਧਰਨਾ ਹੁਣ ਇਹ ਪੱਕਾ ਧਰਨਾ ਲਾ ਦਿੱਤਾ ਔਰ ਓਨਾ ਚਿਰ ਜਿੰਨਾ ਚਿਰ ਪੰਜਾਬ ਦਾ ਮੁੱਖ ਮੰਤਰੀ ਇਸ ਧਰਨੇ 'ਚ ਆ ਕੇ ਸਾਡੀਆਂ ਸਮੱਸਿਆਵਾਂ ਦਾ ਹੱਲ ਲਈ ਸਾਨੂੰ ਵਿਸ਼ਵਾਸ ਨਹੀਂ ਦਿਵਾਉਂਦਾ, ਕੱਲਾ ਵਿਸ਼ਵਾਸ ਨਹੀਂ, ਅਸੀਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਜਾਅਲੀ ਸਰਟੀਫਿਕੇਟ ਬਣਾਏ ਆ, ਉਹਨਾਂ ਨੂੰ ਨੌਕਰੀਆਂ ਤੋਂ ਕਢਾਉਣਾ, ਉਹਨਾਂ ਨੂੰ ਸਜ਼ਾਵਾਂ ਦਿਵਾਉਣੀਆਂ। ਇੱਕੋ ਇੱਕੋ ਪਰਿਵਾਰ ਦੇ ਲੋਕ ਆ, ਉਹ ਅੱਗੇ ਪੀੜ੍ਹੀ ਦਰ ਪੀੜ੍ਹੀ ਜਾਅਲੀ ਜਾਤੀ ਸਰਟੀਫਿਕੇਟ, ਐਸਸੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਕਰ ਰਹੇ ਆ। ਸੋ ਅੱਜ ਇਹ ਮੋਰਚਾ ਸਾਡਾ ਭਾਵੇਂ ਹੁਣ ਇਹ ਤੀਜੇ ਦਿਨ ਲੱਗਾ, ਅਸੀਂ ਇਹ ਲੜਾਈ ਲੰਮੀ ਲੜਾਂਗੇ ਔਰ ਕੱਲਾ ਪੰਜਾਬ 'ਚ ਹੀ ਨਹੀਂ, ਸਾਡੇ ਦੂਜੇ ਸੂਬੇ ਵੀ ਸਾਡੇ ਇਸ ਮੋਰਚੇ ਤੋਂ ਕੋਈ ਆਸ ਰੱਖ ਰਹੇ ਆ ਕਿ ਜਿਹੜਾ ਇਹ ਫਰਜ਼ੀਵਾੜਾ ਜਾਅਲੀ ਸਰਟੀਫਿਕੇਟਾਂ ਵਾਲਾ ਪਿਛਲੇ 40-45 ਸਾਲ ਤੋਂ ਚੱਲ ਰਿਹਾ, ਇਹਨੂੰ ਅਸੀਂ ਪੰਜਾਬ ਦੇ ਲੋਕ ਹੀ ਠੱਲ੍ਹ ਪਾਵਾਂਗੇ। ਜੈ ਭੀਮ, ਜੈ ਭਾਰਤ।
ਜਾਲੀ ਜਾਤੀ ਸਰਟੀਫਿਕੇਟ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਜਾਲੀ ਐਸਸੀ ਜਾਤੀ ਸਰਟੀਫਿਕੇਟ ਰੱਦ ਕਰੋ।
ਰੱਦ ਕਰੋ, ਰੱਦ ਕਰੋ।
निकलो बाहर मकानों से।
जंग लड़ो बेईमानों से।
निकलो बाहर मकानों से।
जंग लड़ो बेईमानों से।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਸਸੀ ਬੀਸੀ ਮਹਾਪੰਚਾਇਤ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਐਸਸੀ ਬੀਸੀ ਮਹਾਪੰਚਾਇਤ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅੱਜ ਮੈਂ ਸਾਰੀ ਪੰਚਾਇਤ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਤੇ ਪ੍ਰੈਸ ਰਾਹੀਂ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਕਿ ਜੋ ਐਸਸੀ ਬੀਸੀ ਵੱਲੋਂ ਮਹਾਂ ਪੰਚਾਇਤ ਪੰਜਾਬ ਵੱਲੋਂ ਮੋਰਚਾ ਸੱਤ ਫੇਸ ਦੀਆਂ ਲਾਈਟਾਂ ਕੋਲ ਲੱਗਾ ਹੋਇਆ ਹੈ। ਇਸ ਮੋਰਚੇ ਦਾ ਅੱਜ ਤੀਜਾ ਦਿਨ ਹੋਣ ਜਾ ਰਿਹਾ, ਤੀਜਾ ਦਿਨ ਬੀਤ ਰਿਹਾ ਹੈ, ਜਦ ਕਿ ਸਾਰੇ ਜਿਹੜੇ ਵੱਖ-ਵੱਖ ਆਗੂ ਸਾਹਿਬਾਨ ਸਾਡੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਪੰਜਾਬ ਤੋਂ ਆ ਕੇ ਆਪਣੀ ਆਪਣੀ ਹਾਜ਼ਰੀ ਲਵਾ ਰਹੇ ਨੇ ਤੇ ਆਪਣਾ ਆਪਣਾ ਸਮਰਥਨ ਤੇ ਯੋਗਦਾਨ ਵੀ ਪਾ ਰਹੇ ਨੇ। ਤੇ ਇਸੇ ਤਰ੍ਹਾਂ ਜਦੋਂ ਤੱਕ ਇਹ ਗੂੰਗੀ ਬੋਲੀ ਸਰਕਾਰ ਇਹ ਲੋਕਾਂ ਦੀ ਮੰਗਾਂ ਨਹੀਂ, ਜਿਹੜੀਆਂ ਸਾਡੀਆਂ ਮੰਗਾਂ ਹੈ, ਮੰਗਾਂ ਨਹੀਂ ਮੰਨਦੀ ਤੇ ਸਾਡੇ ਨਾਲ ਕੋਈ ਮੀਟਿੰਗ ਸ਼ੀਟਿੰਗ ਨਹੀਂ ਕਰਨਾ ਚਾਹੁੰਦੀ, ਉਦੋਂ ਤੱਕ ਸੰਘਰਸ਼ ਜਿਹੜਾ ਦਿਨ ਰਾਤ ਜਾਰੀ ਰਹੂਗਾ। ਤੇ ਹੁਣ ਮੋਰਚੇ ਦੇ ਜਿਹੜੇ ਸਾਰੇ ਆਗੂ ਸਾਹਿਬਾਨ, ਉਹ ਆਪਣੀ ਇੱਕ ਵੱਡੀ ਪਲਾਨਿੰਗ ਬਣਾ ਰਹੇ ਤੇ ਵੱਡਾ ਐਕਸ਼ਨ ਕਰਨ ਜਾ ਰਹੇ, ਜੋ ਪੰਜਾਬ ਤੋਂ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਆਗੂ ਸਾਹਿਬਾਨ ਆ ਕੇ ਬਹੁਤ ਵੱਡਾ ਜਿਹੜਾ ਸੰਘਰਸ਼ ਵਿੱਢ ਰਹੇ ਨੇ। ਤੇ ਸਰਕਾਰ ਜਦੋਂ ਤੱਕ ਕੁੰਭਕਰਨੀ ਨੀਂਦ ਨਹੀਂ ਜਾਗਦੀ, ਉਦੋਂ ਤੱਕ ਇਹ ਸੰਘਰਸ਼ ਜਿਹੜਾ ਹੈ ਜਾਰੀ ਰਹੂਗਾ।
ਸਤਿ ਸ੍ਰੀ ਅਕਾਲ।
ਜਾਰੀ ਰਹੂਗਾ। ਤੇ ਮੈਂ ਸਾਰੀ ਪ੍ਰੈਸ ਰਾਹੀਂ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਦੱਬੀ ਕੁਚਲੀ ਆਵਾਜ਼ ਹੈ, ਲੋਕਾਂ ਦੀ ਆਵਾਜ਼ ਨੂੰ ਘਰ ਘਰ ਪਹੁੰਚਾਉਣ ਤੱਕ ਤੁਹਾਡਾ ਬਹੁਤ ਯੋਗਦਾਨ ਹੈ ਤੇ ਹਰ ਇੱਕ ਚੈਨਲ ਵਾਲੇ ਵੀਰ ਨੂੰ ਇਹ ਵੀ ਹੈ ਤੇ ਇੱਥੇ ਆ ਕੇ ਆਪਣੀ ਆਪਣੀ ਕਵਰੇਜ ਕਰਕੇ ਸਾਡੀ ਜਿਹੜੀ ਆਵਾਜ਼ ਲੋਕਾਂ ਦੀ ਹੈ, ਸਰਕਾਰਾਂ ਦੀ, ਗੂੰਗੀ ਬੋਲੀ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਵੇ ਤੇ ਘਰ ਘਰ ਲੋਕ ਜਿਹੜੇ ਬੈਠੇ ਨੇ ਉਹ ਜਾਗਰੂਕ ਹੋਣ, ਤਾਂ ਕਿ ਐਸਸੀ ਐਸਟੀ ਐਕਟ ਲਾਗੂ ਹੋ, ਜਿਹੜਾ ਐਸਸੀਆਂ ਵਾਸਤੇ ਲੋਕਾਂ ਤੇ ਅੱਤਿਆਚਾਰ ਹੋ ਰਿਹਾ, ਉਸ ਨੂੰ ਜਾਗਰੂਕ ਕਰਨ ਵਾਸਤੇ, ਉਹਦੇ ਨਾਲ ਨਜਿੱਠਣ ਵਾਸਤੇ, ਉਹਦੇ ਖਿਲਾਫ ਲੜਾਈ ਲੜਨ ਵਾਸਤੇ ਤੁਹਾਡੇ ਬਹੁਤ ਵੱਡੇ ਯੋਗਦਾਨ ਦੀ ਲੋੜ ਹੈ। ਇਸ ਮੋਰਚੇ ਤੇ ਆ ਕੇ ਆਪਣੀ ਹਾਜ਼ਰੀ ਲਓ ਤੇ ਬਹੁਤ ਵੱਡਾ ਸੰਘਰਸ਼ ਜਿਹੜਾ ਸਰਕਾਰ ਦੇ ਖਿਲਾਫ ਵਿੱਢਣ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।